ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। Talwandi Sabo ਟਰੈਕਟਰ ਮੇਲਾ ਦਿਖਾਉਣ ਲੱਗਿਆ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਤੇ ਆ ਗਈ ਸਪੈਸ਼ਲ ਐਡੀਸ਼ਨ ਛੱਤੀ ਤੀਹ, ਦੋ ਹਜ਼ਾਰ ਉੱਨੀ ਮਾਡਲ ਹੈ, ਵੀਹ ਦੀ ਕਾਪੀ ਹੈ। ਟਰੈਕਟਰ ਦੀ ਕੰਡੀਸ਼ਨ ਦੇਖੋ, ਘੋੜਾ ਬੰਪਰ ਲੱਗਿਆ, ਅਗਲੇ ਟਾਇਰ ਜਹਾਜੀ ਪਾਏ ਹੋਏ ਆ ਤੇ ਪਿਛਲੇ ਟਾਇਰ ਹੈਗੇ ਨਾਲ ਦੇ ਨੱਬੇ ਪਚਾਨਵੇਂ ਪੈਸੇ, ਸੋਲਾਂ ਨੌ ਅਠਾਈ ਦੇ। ਟਰੈਕਟਰ ਦੇ ਰਿਮ ਰੂਮ ਜਿਵੇਂ ਚਿੱਟੇ ਚਿੱਟੇ ਦੀਂਦੇ ਬਾਈ, ਇਹ ਹਾਈ ਬਾਕੀ ਰਹੀ ਨਾਲ ਹੈ। ਪੀ ਬੀ ਪੱਚੀ ਜਗਰਾਉਂ ਦਾ ਨੰਬਰ ਹੈ ਤੇ ਟਰੈਕਟਰ ਫੁੱਲ ਜੱਜ ਕੇ ਸਾਫ਼ ਹੈ ਬਾਈ, A to Z ਚੀਜ਼ ਨਾਲ ਦੀ ਹੈ। ਟਰੈਕਟਰ ਦੇ ਪਿਛਲੇ ਟਾਇਰ ਨਾਲ ਦੇ ਨੱਬੇ ਪੈਸੇ ਪਚਾਨਵੇਂ ਪੈਸੇ ਹੋਣਗੇ। ਨੌ ਸੌ ਤੇ ਪੱਚੀ ਘੰਟੇ ਚੱਲਿਆ ਬਾਈ ਰਹੀ ਨਾਲ, ਨੌ ਸੌ ਪੱਚੀ ਘੰਟੇ। ਤੇ ਆਹ ਤੇਲ ਵਾਲੀ ਟੈਂਕੀ ਅੱਡ ਲੱਗੀ ਹੋਈ ਆ, ਜਿਵੇਂ ਟਰਾਲੀ ਵਗੈਰਾ ਪਾਉਣੇ ਆਪਾਂ ਬਦਲ ਕੇ, ਤੇਲ ਰਲਦਾ ਨਹੀਂ ਇਹ, ਅੱਡ ਟੈਂਕੀ ਟੈਂਕੀ ਲੱਗੀ ਹੋਈ ਹੈ। ਘੋੜਾ ਬੰਪਰ, ਸਪੈਸ਼ਲ ਐਡੀਸ਼ਨ, ਦੋ ਹਜ਼ਾਰ ਉੱਨੀ ਮਾਡਲ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਰੇਟ ਹੈ ਬਾਈ ਦਾ। ਤੇ ਟਰੈਕਟਰ ਸ਼ੀਸ਼ਾ ਹੀ ਹੈ ਜਮਾ, ਪੀ ਬੀ ਪੱਚੀ ਨੰਬਰ ਹੈ, ਸਪੈਸ਼ਲ ਐਡੀਸ਼ਨ ਪਲੱਸ, ਟਾਇਰ ਨਾਲ ਦੇ, A to Z ਚੀਜ਼ ਨਾਲ ਦੀ ਹੈ। ਰੰਗ ਪੇਂਟ ਕਿਤੋਂ ਨਹੀਂ ਹੋਇਆ, ਨਾ ਹੀ ਹੋਣ ਵਾਲਾ। ਨੌ ਸੌ ਤੇ ਪੱਚੀ ਘੰਟੇ ਰਹੀ ਨਾਲ ਚੱਲਿਆ ਹੋਇਆ ਬਾਈ ਇਹ। ਘੋੜਾ ਬੰਪਰ ਲੱਗਿਆ, ਅਗਲੇ ਟਾਇਰ ਜਹਾਜੀ, ਪਿਛਲੇ ਟਾਇਰ ਨਾਲ। ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਰੇਟ ਹੈ ਤੇ ਬਾਈ ਨਾਲ ਕਰਾ ਦਿਆਂ ਗੱਲਬਾਤ ਤੁਹਾਡੀ, ਘੱਟ ਵੱਧ ਕਰ ਦੂਗਾ ਕੁਛ ਨਾ ਕੁਛ। ਫਿਰ ਉੱਨੀ ਸੌ ਅਠਾਨਵੇਂ ਮਾਡਲ ਪੰਜ ਸੌ ਪਚਾਸੀ, ਇੱਕ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਹੈ। ਪਿਛਲੇ ਟਾਇਰ ਅੱਧੇ ਹੈ ਇਸਦੇ, ਅਗਲੇ ਟਾਇਰ ਨਵੇਂ ਹੈ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਪ੍ਰੀਤ ਪੈਂਹਠ ਉਣੰਜਾ, ਬਠਿੰਡਾ ਨੰਬਰ ਹੈ, ਪੰਜ ਦੋ ਹਜ਼ਾਰ ਬਾਈ ਮਾਡਲ ਹੈ, ਪੰਜ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਪ੍ਰੀਤ ਪੈਂਹਠ ਉਣੰਜਾ, ਬੀ ਕੇ ਟੀ ਦੇ ਟਾਇਰ ਨੱਬੇ ਪੈਸੇ, ਸੋਲਾਂ ਨੌ ਅਠਾਈ ਤੇ ਬਠਿੰਡਾ ਨੰਬਰ ਹੈ। ਇਸ ਤੋਂ ਬਾਅਦ ਇੰਡੋ ਫਾਰਮ ਤੀਹ ਪਚਵੰਜਾ, ਬਠਿੰਡਾ ਨੰਬਰ, ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ। Double clutch, double distributor, tyre ਨਵੇਂ ਗੁੱਡੀਅਰ ਦੇ। ਤੇ ਇਸ ਤੋਂ ਬਾਅਦ ਫਿਰ ਆ ਗਈ ਸੋਨਾਲੀਕਾ ਸੱਠ ਡੀ ਆਈ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ। ਤੇ ਟਰੈਕਟਰ ਦੇ ਪਿਛਲੇ ਟਾਇਰ ਨੱਬੇ ਪੈਸੇ, ਸੋਲਾਂ ਨੌ ਅਠਾਈ ਦੇ, ਗੇਟ ਬੂਟ ਲੱਗੇ ਹੋਏ ਆ ਤੇ ਟਰੈਕਟਰ ਸਾਰਾ ਓਰੀਜਨਲ ਹੈ। ਇਹਦੇ ਵੀ ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੇ, ਸਾਰਾ ਓਰੀਜਨਲ ਹੈ। ਪਾਵਰ ਸਟੀਅਰਿੰਗ ਹੈ ਤੇ ਚਾਬੀ ਕਿਤੇ ਲੱਗੀ ਨਹੀਂ ਟਰੈਕਟਰ ਦੇ। ਟਰੈਕਟਰ ਜਮਾਂ ਹੀ ਨਵਾਂ ਹੈਗਾ, ਕੱਚਾ ਹੀ ਹੈ। ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ, ਦੋ ਹਜ਼ਾਰ ਨੌ ਮਾਡਲ ਹੈ। ਸੇਵਕਾ, ਇਹ ਕਿੰਨੇ ਪੈਸੇ ਦਾ ਜੀ ਸੋਨਾਲੀਕਾ? ਆਹ ਸੋਨਾਲੀਕਾ ਦੋ ਹਜ਼ਾਰ ਨੌ ਮਾਡਲ।
ਇਹ ਬਈ ਮੰਨ ਕੇ ਚੱਲੋ ਬਸ ਆਪਾਂ ਦੇਣੇ ਹੀ ਤਿੰਨ ਲੱਖ ਤੇ ਪੈਂਹਠ ਹਜ਼ਾਰ।
ਤਿੰਨ ਲੱਖ ਪੈਂਹਠ ਹਜ਼ਾਰ ਦਾ ਦੇਣਾ ਬਾਈ।
ਕਲੱਚ ਵੀ ਨਹੀਂ ਖੁੱਲਿਆ ਬਈ ਟਰੈਕਟਰ ਦਾ ਇਹ।
ਉਹ ਤਾਂ ਮੈਂ ਦੱਸਤਾ ਬਾਈ, ਚਾਬੀ ਨੀ ਲੱਗੀ ਟਰੈਕਟਰ ਦੇ ਕਿਤੇ।
ਨਾ ਹੀ ਆਪਾਂ ਬੰਪਰ ਬੰਪਰ ਰੰਗ ਕਰਾਇਆ, ਬੰਪਰ ਵਾਲੀਆਂ ਰਬੜਾਂ ਰੁਬੜਾਂ ਸਭ ਨਾਲ ਨੇ।
ਠੀਕ।
ਤੇ ਇਹ ਆਪਣਾ ਅੱਠ ਸੌ ਪਚਵੰਜਾ।
ਇਹ ਬਾਈ ਜੀ ਸੋਲਾਂ ਦੇ ਬਾਰ੍ਹਵੇਂ ਮਹੀਨੇ ਦਾ ਜੀ।
ਦੋ ਹਜ਼ਾਰ ਸੋਲਾਂ ਦੇ ਬਾਰ੍ਹਵੇਂ ਮਹੀਨੇ ਦਾ, four star, double pump, power steering, Punjab number.
ਉਹ ਤਾਂ ਆਪਣਾ ਆਪਦਾ ਟਰੈਕਟਰ ਹੀ ਹੈ ਜੀ, ਘਰੋਂ ਟਰੈਕਟਰ ਹੀ ਆਪਦਾ ਭਰਾ।
ਠੀਕ ਹੈ। ਟਰੈਕਟਰ ਚਾਬੀ ਇਹਨੂੰ ਵੀ ਨਹੀਂ ਲੱਗੀ ਕਿਤੇ, ਹਨਾ?
ਨਾ ਬਾਈ ਜੀ, ਕਿਤੇ ਨਹੀਂ ਲੱਗੀ, ਕਲੱਚ ਵੀ ਨਹੀਂ ਖੁੱਲਿਆ ਜੀ।
ਕਿਤੇ ਵੀ ਚਾਬੀ ਨਹੀਂ ਲੱਗੀ, ਨਾ ਕਲੱਚ ਖੁੱਲਿਆ
ਆਹ ਵੇਖੋ ਜੀ, ਕੁਛ ਵੀ ਨਹੀਂ ਖੁੱਲਿਆ ਵਿੱਚੋਂ ਟਾਈਮ ਤਾਂ ਵੀ ਨਹੀਂ
ਤੇ ਨਾ ਹਜੇ ਤੱਕ ਟਾਇਰਟਾਂ ਵੀ ਖੁੱਲੀਆਂ ਬਾਈ, ਤੇ ਚਾਬੀ ਵੀ ਨਹੀਂ ਲੱਗੀ, ਜਮਾ ਸ਼ੀਸ਼ੇ ਵਰਗਾ ਟਰੈਕਟਰ ਹੈ।
ਜਮਾ ਸ਼ੀਸ਼ਾ ਇਹਦੇ ਅਗਲੇ ਟਾਇਰ ਨਾਲ ਦੇ ਜੀ, ਪਿਛਲੇ ਟਾਇਰ ਆਪਾਂ ਚੇਂਜ ਕਰਵਾਤੇ ਸੀ।
ਅਗਲੇ ਟਾਇਰ ਨਾਲ ਦੇ ਬਾਈ ਸੱਤਰ ਪਚੱਤਰ ਪੈਸੇ ਹੋਣਗੇ, ਪਿਛਲੇ ਟਾਇਰ ਅੱਸੀ ਪਚਾਸੀ ਪੈਸੇ, ਚੌਦਾਂ ਨੌ ਅਠਾਈ ਦੇ ਐਮ ਆਰ ਐਫ ਦੇ ਦੁਬਾਰ ਦੇ ਆ।
ਕਿਤੋਂ ਵੀ ਪੇਂਟ ਨਹੀਂ, ਕਿਤੋਂ ਵੀ।
ਤੇ ਸ਼ੀਸ਼ੇ ਵਰਗਾ ਪਿਆ ਬਾਈ, ਆ ਦੇਖ ਲਓ ਰਿਮ ਰੁਮ, ਪੇਂਟ ਕਿਤੋਂ ਵੀ ਨਹੀਂ, ਨਾ ਹੀ ਹੋਣ ਵਾਲਾ, ਸਾਰਾ original tractor.
ਨਾ ਹੀ ਕੋਈ ਨਟ ਖੁੱਲਿਆ।
ਬਸ original tractor ਮੰਗਦਾ ਹੁੰਦਾ ਜਿਹੜਾ ਉਹ ਹੈ ਇਹ, ਜਿਹੜਾ ਆ ਕੇ ਕਹਿੰਦਾ original ਦਾ ਚਾਹੀਦਾ ਉਹ ਹੈ। ਤੇ ਰੇਟ ਇਹਦਾ ਪੰਜ ਲੱਖ ਪੈਂਹਠ ਹਜ਼ਾਰ ਅਸੀਂ ਆਖਿਆ ਕਿੰਨੇ ਪੈਸਿਆਂ ਦਾ?
ਇਹ ਬਸ ਪੰਜ ਪੱਚੀ ਦਾ ਦੇਣਾ ਹੈ ਬਾਈ ਜੀ, ਯੈਸ ਨੋ ਹੀ ਹੈ।
ਪੰਜ ਲੱਖ ਪੱਚੀ ਹਜ਼ਾਰ ਦਾ। ਤੇ ਆਪਣਾ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਆਪਣਾ ਅਠਾਨਵੇਂ ਨੌ ਸੌ ਅਠਾਹਠ ਜੀ ਡਬਲ ਜ਼ੀਰੋ ਚਾਰ ਸੌ ਬਾਈ।
ਅਠਾਨਵੇਂ ਨੌ ਸੌ ਅਠਾਹਠ ਡਬਲ ਜ਼ੀਰੋ ਚਾਰ ਸੌ ਬਾਈ, ਅਠਾਨਵੇਂ ਨੌ ਸੌ ਅਠਾਹਠ ਡਬਲ ਜ਼ੀਰੋ ਚਾਰ ਸੌ ਬਾਈ ਬਾਈ ਦਾ ਮੋਬਾਈਲ ਨੰਬਰ ਹੈ। ਕੋਈ ਵਿੱਚ ਵੀ ਕੱਟਿਆ ਜਾਊ ਟਰੈਕਟਰ?
ਹਾਂ, ਕਰ ਲਾਂਗੇ ਕਟਿੰਗ
ਵਿੱਚ ਵੀ ਕੱਟਿਆ ਜਾਊ ਤੇ ਲੋਨ ਵੀ ਹੋ ਜੂ।
ਲਾਉਣ। ਬਾਕੀ ਟਰੈਕਟਰ ਆਪਣੇ ਸਾਰੇ ਹੀ ਚੰਗੇ ਆ।
ਤੇ ਬੁੱਧਵਾਰ ਤੋਂ ਬਿਨਾਂ ਤਲਵੰਡੀ ਸਾਬੋ ਹੀ ਹੁੰਦੇ।
ਇੱਥੇ ਹੀ ਹੁੰਦੇ ਆ ਜੀ।
ਬਾਈ ਫੋਨ ਕਰਕੇ ਜਦੋਂ ਮਰਜ਼ੀ ਆ ਜਾਓ ਤੇ ਟਰੈਕਟਰ ਬਾਈ ਦੇ ਇੱਥੇ ਹੀ ਹੁੰਦੇ, ਟਰੈਕਟਰ ਵੀ ਫੁੱਲ ਨਵੇਂ ਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਦੋਸਤੋ। ਤੇ ਸਾਰਿਆਂ ਤੋਂ ਸੱਚ ਡਿਸਕਾਊਂਟ ਹੋ ਜੂ ਨਾ ਦੂਜੇ ਟਰੈਕਟਰਾਂ ਚੋਂ ਵੀ?
ਹਾਂਜੀ, ਹੋ ਜੂਗਾ ਜੀ, ਜਿਹੜਾ ਹੁੰਦਾ ਜੀ ਆਪਣਾ ਬਾਈ।
ਸਾਰਿਆਂ ਚੋਂ ਡਿਸਕਾਊਂਟ ਹੋ। ਠੀਕ ਹੈ ਬਾਈ, ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ।